ਤੇ ਤੜਕੇ ਤੜਕੇ ਇੱਕ ਵੱਡਾ ਅਤੇ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਹੈ। ਜੀ ਹਾਂ, ਨਦੀ ਤੇ ਬਣ ਰਹੇ ਪੁਲ ਦਾ ਇੱਕ ਹਿੱਸਾ ਟੁੱਟ ਗਿਆ ਹੈ, ਜਿਸ ਕਾਰਨ ਕਰੀਬ 30 ਤੋਂ ਜ਼ਿਆਦਾ ਮਜ਼ਦੂਰ ਇਸ ਦੇ ਮਲਬੇ ਹੇਠ ਦਬ ਗਏ ਨੇ। ਦਰਅਸਲ ਬਿਹਾਰ ਦੇ ਸੁਪੌਲ 'ਚ ਇਹ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਕਿ ਕੋਸੀ ਨਦੀ ਤੇ ਬਣ ਰਹੇ ਪੁਲ ਦਾ ਇੱਕ ਵੱਡਾ ਹਿੱਸਾ ਥੱਲੇ ਆ ਡਿੱਗਿਆ। ਇਸ ਦੌਰਾਨ ਮਲਬੇ ਹੇਠ ਦਬਣ ਕਾਰਨ ਇੱਕ ਮਜ਼ਦੂਰ ਦੀ ਮੌਕੇ ਤੇ ਮੌਤ ਹੋ ਗਈ, ਜਦਕਿ 30 ਤੋਂ ਜ਼ਿਆਦਾ ਮਜ਼ਦੂਰ ਹਾਲੇ ਵੀ ਪੁਲ ਦੀਆਂ ਸਲੈਬਾਂ ਥੱਲੇ ਦਬੇ ਹੋਏ ਨੇ, ਜਿਨ੍ਹਾਂ ਨੂੰ ਕਿ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੇ ਜਾਣਕਾਰੀ ਮੁਤਾਬਕ ਇਸ ਪੁਲ ਦੇ ਨਿਰਮਾਣ ਤੇ 1200 ਕਰੋੜ ਰੁਪਏ ਦਾ ਖਰਚਾ ਆਉਣਾ ਸੀ, ਪਰ ਇਸ ਪੁਲ ਦੇ ਤਿੰਨ ਪਿੱਲਰ ਅਚਾਨਕ ਢਹਿ ਢੇਰੀ ਹੋ ਗਏ। ਤੜਕਸਾਰ ਇਸ ਪੁਲ ਦੇ ਪਿੱਲਰ ਨੰਬਰ 50, 51 ਅਤੇ 52 ਥੱਲੇ ਆ ਡਿੱਗੇ, ਜਿਸ ਕਾਰਨ ਕਰੀਬ 30 ਤੋਂ ਜ਼ਿਆਦਾ ਮਜ਼ਦੂਰ ਇਹਨਾਂ ਪਿੱਲਰਾਂ ਦੇ ਹੇਠਾਂ ਦਬ ਗਏ, ਜਦਕਿ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ। ਉਧਰ ਇਸ ਦੁਰਘਟਨਾ ਤੋਂ ਬਾਅਦ ਮੌਕੇ ਤੇ ਲੋਕਾਂ ਦਾ ਜਮਾਵੜਾ ਲੱਗ ਗਿਆ। ਹਾਲਾਂਕਿ ਲੋਕਾਂ ਨੇ ਇਲਜ਼ਾਮ ਲਗਾਏ ਕਿ ਦੁਰਘਟਨਾ ਤੋਂ ਕਰੀਬ 1 ਘੰਟੇ ਬਾਅਦ ਤੱਕ ਵੀ ਕੋਈ ਵੀ ਐਂਬੂਲੈਂਸ ਜਾਂ ਫਿਰ ਸੁਰੱਖਿਆ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ, ਜਿਸ ਕਾਰਨ ਲੋਕਾਂ ਵਿੱਚ ਗੁੱਸਾ ਵੀ ਦੇਖਣ ਨੂੰ ਮਿਲਿਆ। ਦੱਸੀਏ ਕਿ ਇਹ ਹਾਦਸਾ NH 18 ਤੇ ਹੋਇਆ ਹੈ, ਜਿੱਥੇ ਕਿ ਭਾਰਤ ਦਾ ਸਭ ਤੋਂ ਲੰਮਾ ਬ੍ਰਿਜ ਬਣਾਇਆ ਜਾ ਰਿਹਾ ਹੈ। ਜੀ ਹਾਂ, ਇੱਕ ਵਾਰ ਫਿਰ ਤੋਂ ਦੱਸੀਏ ਕਿ ਬਿਹਾਰ ਦੇ ਸੁਪੌਲ ਜ਼ਿਲ੍ਹੇ 'ਚ ਇੱਕ ਵੱਡਾ ਹਾਦਸਾ ਹੋਇਆ ਹੈ, ਜਿੱਥੇ ਕਿ ਕੋਸੀ ਨਦੀ ਤੇ ਬਣ ਰਹੇ ਨਵੇਂ ਪੁਲ ਦਾ ਇੱਕ ਹਿੱਸਾ ਥੱਲੇ ਆ ਡਿੱਗਿਆ, ਜਿਸ ਕਾਰਨ ਕਰੀਬ 30 ਮਜ਼ਦੂਰ ਮਲਬੇ ਦੇ ਹੇਠਾਂ ਦਬ ਗਏ ਨੇ, ਜਦਕਿ ਇੱਕ ਮਜ਼ਦੂਰ ਦੀ ਮੌਕੇ ਤੇ ਮੌਤ ਹੋ ਗਈ ਹੈ। ਇਹ ਦੇਸ਼ ਦਾ ਸਭ ਤੋਂ ਲੰਮਾ ਪੁਲ ਹੈ, ਜਿਸ ਨੂੰ ਕਿ 1200 ਕਰੋੜ ਰੁਪਏ ਦੀ ਲਾਗਤ ਨਾਲ ਕੇਂਦਰ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ। Bureau report, Central Punjab TV.